ਮਾਪਿਆਂ ਦੇ ਸਾਧਾਂ ਵਰਗੇ ਪੁੱਤ ਸਰਵਣ ਭਗਤ, ਗੁਰਵਿੰਦਰ ਸੁੱਖਵਾਲਾ ਮਰਡਰ ਦਾ ਤੀਜਾ ਦੋਸ਼ੀ ਬਿਸਵਜੀਤ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। 2 ਦਿਨ ਪਹਿਲਾਂ ਮੈਂ ਇਸ ਕੇਸ ਤੇ ਬਹੁਤ ਲੰਬੀ ਚੌੜੀ ਵੀਡੀਓ ਪਾ ਚੁੱਕਿਆ। ਮੈਂ ਹੁਣ ਸਿਰਫ 3 ਕੁ ਮਿੰਟ ਹੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਰੁਪਿੰਦਰ ਕੌਰ ਜਿਹੜੀ ਕਾਤਲ ਆ, ਉਹਨੇ ਡਿਕਟੇਟਰਸ਼ਿਪ ਦੇ ਨਾਲ ਹੁਣ ਤੱਕ ਘਰ ਤੇ ਕੈਮਰੇ ਨਹੀਂ ਲੱਗਣ ਦਿੱਤੇ। ਇਹ ਲਗਜ਼ਰੀ ਜ਼ਿੰਦਗੀ ਜਿਉਂ ਰਹੀ ਸੀ। ਜਿੱਧਰ ਨੂੰ ਵੀ ਜਾਂਦੀ ਸੀ, ਸਕਾਰਪੀਓ ਗੱਡੀ ਤੇ ਹੀ ਜਾਂਦੀ ਸੀ। ਕਿਸੇ ਖਾਸ ਫੰਕਸ਼ਨ ਤੇ ਜਾਣ ਵੇਲੇ ਇਹਦਾ ਬਿਊਟੀ ਪਾਰਲਰ ਦਾ ਖਰਚ 1 ਲੱਖ ਰੁਪਈਆ ਸੀ। ਸੱਸ ਸਹੁਰਾ ਭਾਵੇਂ ਗੁਰਸਿੱਖ ਸੀ, ਪਰ ਦੂਜੇ ਤੀਜੇ ਦਿਨ ਘਰੇ ਬੱਕਰੇ ਦਾ ਮੀਟ ਬਣਨਾ ਆਮ ਗੱਲ ਸੀ। ਬ੍ਰਾਂਡਡ ਜੁੱਤੀ ਲੈਣ ਵਾਸਤੇ ਵੀ ਇਹ ਚੰਡੀਗੜ੍ਹ ਜਾਂਦੀ ਸੀ, ਪਰ ਕਹਿੰਦੇ ਨੇ ਕਿ ਕੁੱਤੇ ਦੇ ਚੌਲ ਨਹੀਂ ਪਚੇ। ਹੁਣ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਆਊ ਕਿ ਗੁਰਵਿੰਦਰ ਰੋਕਦਾ ਕਿਉਂ ਨਹੀਂ ਸੀ। ਉਹ ਅਸਲ ਵਿੱਚ ਆਪ ਯੂਨੀਵਰਸਿਟੀ ਪੜ੍ਹਿਆ ਸੀ। ਉਹ ਕਹਿੰਦਾ ਸੀ ਕਿ ਪੜ੍ਹੀਆਂ ਲਿਖੀਆਂ ਕੁੜੀਆਂ ਕੱਲੀਆਂ ਚਲੀਆਂ ਹੀ ਜਾਂਦੀਆਂ ਨੇ। ਉਹਨੂੰ ਇਹਦੇ ਕਰੈਕਟਰ ਤੇ ਭੋਰਾ ਵੀ ਸ਼ੱਕ ਨਹੀਂ ਸੀ। ਹੁਣ ਤੁਹਾਡੇ ਸਾਰਿਆਂ ਦੇ ਮਨਾਂ ਵਿੱਚ ਬਹੁਤ ਗੁੱਸਾ। ਹੁਣ ਪਰ ਇਹਦੀ ਜਿਹੜੀ ਸਜ਼ਾ, ਉਹ ਤਿੰਨ ਗੱਲਾਂ ਤੇ ਡਿਪੈਂਡ ਕਰਦੀ ਆ। ਜੇ ਪੁਲਿਸ ਇਮਾਨਦਾਰੀ ਦੇ ਨਾਲ ਪਰਚਾ ਦਰਜ ਕਰ ਦੇਵੇ, ਨੰਬਰ 2 ਤੇ ਵਕੀਲ ਇਹ ਤਹੱਈਆ ਕਰ ਲੈਣ ਕਿ ਅਸੀਂ ਕੁੜੀ ਵਾਲੇ ਪਰਿਵਾਰ ਵੱਲੋਂ ਕੇਸ ਨਹੀਂ ਲੜਨਾ, ਨੰਬਰ 3 ਜੇ ਗਵਾਹ 4 ਟਕਿਆਂ ਦੇ ਲਾਲਚ ਦੇ ਵਿੱਚ ਝੂਠੀਆਂ ਗਵਾਹੀਆਂ ਨਾ ਦੇਣ। ਨਹੀਂ ਤਾਂ ਗਵਾਹ ਤਿਆਰ ਹੀ ਬੈਠੇ ਹੁੰਦੇ ਆ ਕਿ ਸਾਥੋਂ ਜੋ ਮਰਜ਼ੀ ਖਵਾ ਲਓ। ਪਰ ਮੈਂ ਉਹਨਾਂ ਨੂੰ ਕਹਿਣਾ ਕਿ ਆਪਣੇ ਦਿਲ ਤੇ ਹੱਥ ਰੱਖ ਕੇ ਵੇਖ ਲਿਓ ਕਿ ਕੀ ਜੋ ਅਸੀਂ ਕਰ ਰਹੇ ਹਾਂ, ਠੀਕ ਕਰ ਰਹੇ ਹਾਂ। ਇੱਕ ਗੱਲ ਹੋਰ, ਜਦੋਂ ਕੋਈ ਵੱਡੀ ਘਟਨਾ ਵਾਪਰਦੀ ਆ ਤਾਂ ਪੁਲਿਸ ਦੀ ਇੱਕ ਖੁਫੀਆ ਏਜੰਸੀ ਹੁੰਦੀ ਆ, ਜਿਹਨੂੰ CID ਵੀ ਕਹਿੰਦੇ ਆ। ਉਹਨੇ ਅਖਬਾਰਾਂ ਦੀ, ਟੈਲੀਵਿਜ਼ਨਾਂ ਦੀ ਤੇ ਹੁਣ ਸੋਸ਼ਲ ਮੀਡੀਆ ਹੈਗਾ, ਸੋਸ਼ਲ ਮੀਡੀਆ ਦੀ, ਇਹਦੀਆਂ ਰਿਪੋਰਟਾਂ ਸੰਬੰਧਿਤ ਦਫ਼ਤਰ ਨੂੰ ਭੇਜਣੀਆਂ ਹੁੰਦੀਆਂ ਕਿ ਲੋਕ ਹੁਣ ਕੀ ਕਰਨਗੇ ਜਾਂ ਕੀ ਕਰ ਰਹੇ ਆ ਜਾਂ ਅੱਗੇ ਵਾਸਤੇ ਕੀ ਹੋਊਗਾ। ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਇਹਨੂੰ ਮਿਸਾਲੀ ਸਜ਼ਾ ਮਿਲੇ ਜਾਂ ਵੱਡੀ ਸਜ਼ਾ ਮਿਲੇ, ਤਾਂ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ। ਪਰ ਮੈਂ ਆਪਣੇ ਵੱਲੋਂ ਕਹਿਣਾ, ਭਰੇ ਮਨ ਨਾਲ ਕਹਿਣਾ ਕਿ ਇਹਨੂੰ ਚੁਰਾਹੇ ਦੇ ਵਿੱਚ ਖੜ੍ਹਾ ਕੇ ਅੱਗੇ ਤੁਸੀਂ ਦੱਸ ਦਿਓ ਵੀ ਕੀ ਕਰਨਾ ਚਾਹੀਦਾ। ਧੰਨਵਾਦ, ਰੱਬ ਰਾਖਾ।